ਅਕਾਲ ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵਿੱਚ ਦੱਸਾਂਗੇ ਕਿ BJP ਨੇ ਆਪਣਾ manifesto ਪੇਸ਼ ਕਰ ਦਿੱਤਾ ਹੈ ਅਤੇ ਉਸ ਵਿੱਚ ਕੀ ਗੱਲਾਂ ਹਨ, ਇਹ ਆਪਾਂ ਚਰਚਾ ਕਰਾਂਗੇ। ਇਸ manifesto ਨੂੰ BJP ਨੇ ਮੋਦੀ ਦੀ ਗਰੰਟੀ ਨਾਂ ਦਿੱਤਾ ਹੈ, ਜਿਸ ਦਾ ਨਾਰਾ onenationoneelection ਦਿੱਤਾ ਗਿਆ ਹੈ। ਇਸ ਵਿੱਚ BJP ਨੇ ਆਯੁਸ਼ਮਾਨ ਕਾਰਡ, ਪੱਕੇ ਘਰ ਅਤੇ ਬਿਜਲੀ ਬਿੱਲ ਜ਼ੀਰੋ, ਕੌਮੀ ਸਿੱਖਿਆ, ਪੇਪਰ ਲੀਕ ਤੇ ਕਾਨੂੰਨ, ਰੋਜ਼ਗਾਰ ਦੇ ਨਵੇਂ ਅਵਸਰ, ਕਿਸਾਨਾਂ ਦੀ ਇਨਕਮ ਵਿੱਚ ਵਾਧਾ, SC ST ਨੂੰ ਆਪਣੇ ਹੱਕ ਦਿਵਾਉਣ ਦਾ ਵਾਅਦਾ, ਨੌਕਰੀਆਂ ਪੈਦਾ ਕਰਨ ਦਾ ਵਾਅਦਾ ਅਤੇ ਟਰਾਂਸਜੈਂਡਰਾਂ ਨੂੰ ਆਯੁਸ਼ਮਾਨ ਕਾਰਡ ਦਾ ਲਾਭ ਉਠਾਉਣ ਦਾ ਵੀ ਦਾਅਵਾ ਕੀਤਾ ਹੈ। ਤਾਂ ਇਹ ਸਾਰੀਆਂ ਗੱਲਾਂ BJP ਨੇ ਆਪਣੇ manifesto ਵਿੱਚ ਦਿੱਤੀਆਂ ਹਨ, ਜੋ ਕਿ ਪੂਰਾ ਕਰਨ ਦਾ ਦਾਅਵਾ ਕਰਦੀ ਹੈ। ਪਰ ਇਸ ਤੋਂ ਵੀ ਜੋ ਜ਼ਰੂਰੀ ਲੋੜਾਂ ਹਨ, ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ।